ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਬਰੀਫ punjab channel ਵਿੱਚ। ਦੋਸਤੋ, ਤੁਸੀਂ ਗਾਮਾ ਪਹਿਲਵਾਨ ਦਾ ਨਾਮ ਤਾਂ ਜ਼ਰੂਰ ਸੁਣਿਆ ਹੋਵੇਗਾ, ਜੋ ਰੁਸਤਮ ਹਿੰਦ ਬਣਿਆ ਸੀ, ਪਰ ਅੱਜ ਅਸੀਂ ਇੱਕ ਸਿੱਖ ਪਹਿਲਵਾਨ ਬਾਰੇ ਦੱਸਾਂਗੇ ਜੋ ਗਾਮੇ ਤੋਂ ਵੀ ਵੱਡਾ ਪਹਿਲਵਾਨ ਸੀ। ਇਸ ਪਹਿਲਵਾਨ ਦਾ ਨਾਮ ਸੀ ਰੁਸਤਮ ਹਿੰਦ ਕਿੱਕਰ ਸਿੰਘ। ਕਿੱਕਰ ਸਿੰਘ ਦਾ ਨਾਮ ਇਕੱਲੇ ਪੰਜਾਬ ਜਾਂ ਭਾਰਤ ਵਿੱਚ ਨਹੀਂ, ਬਲਕਿ ਪੂਰੀ ਦੁਨੀਆ ਵਿੱਚ ਮਸ਼ਹੂਰ ਸੀ ਤੇ ਕਿੱਕਰ ਸਿੰਘ ਇੱਕੋ ਇੱਕ ਸਿੱਖਾਂ ਦਾ ਵੱਡਾ ਪਹਿਲਵਾਨ ਸੀ, ਜਿਸ ਤੇ ਪੂਰੀ ਸਿੱਖ ਕੌਮ ਮਾਣ ਕਰਦੀ ਸੀ। ਕਿੱਕਰ ਸਿੰਘ ਦੇ ਬਰੋਬਰ ਦਾ ਪਹਿਲਵਾਨ ਪੂਰੀ ਦੁਨੀਆ ਵਿੱਚ ਕੋਈ ਨਹੀਂ ਸੀ ਤੇ ਨਾ ਹੀ ਉਸ ਤੋਂ ਬਾਅਦ ਕੋਈ ਹੋਇਆ। ਉਹ ਸਰੀਰਕ ਪੱਖੋਂ ਕਿਸੇ ਦੇ ਤੋਂ ਘੱਟ ਨਹੀਂ ਸੀ। ਮਾੜੇ ਮੋਟੇ ਪਹਿਲਵਾਨਾਂ ਦੇ ਤਾਂ ਉਸ ਨੂੰ ਦੇਖ ਕੇ ਹੀ ਸਾਹ ਸੁੱਕ ਜਾਂਦੇ ਸਨ। 7.5 ਫੁੱਟ ਤੋਂ ਵੱਧ ਕੱਦ, 3 ਕੁਆਂਟਲ ਤੋਂ ਵੱਧ ਭਾਰ ਅਤੇ ਕਾਲਾ ਸ਼ਾਹ ਰੰਗ, ਛਾਤੀ ਦਾ ਘੇਰਾ 200 ਸੈਂਟੀਮੀਟਰ ਅਤੇ ਡੌਲੇ 60 ਸੈਂਟੀਮੀਟਰ ਤੋਂ ਵੀ ਵੱਧ ਸਨ। ਕਿੱਕਰ ਪਹਿਲਵਾਨ ਦੇ ਮੋਟੇ ਚੌੜੇ ਖੁਰਦਰੇ ਹੱਥ ਜਿੱਥੇ ਵੱਜਦੇ ਸਨ, ਉਹ ਥਾਂ ਸੁੰਨ ਹੋ ਜਾਂਦੀ ਸੀ। ਕਿੱਕਰ ਪਹਿਲਵਾਨ ਦਾ ਨਾਮ ਐਵੇਂ ਨਹੀਂ ਪਿਆ। ਕਹਿੰਦੇ ਹਨ ਕਿ ਇੱਕ ਵਾਰ ਉਸਨੇ ਇੱਕ ਕਿੱਕਰ ਦੇ ਰੁੱਖ ਨੂੰ ਜੱਫਾ ਭਰ ਕੇ ਜੜ੍ਹਾਂ ਤੋਂ ਹੀ ਪੁੱਟ ਕੇ ਸੁੱਟ ਦਿੱਤਾ ਸੀ ਤੇ ਤਾਂ ਕਰਕੇ ਦੁਨੀਆ ਨੇ ਉਸ ਦਾ ਨਾਮ ਕਿੱਕਰ ਪਹਿਲਵਾਨ ਰੱਖਿਆ। ਅਜਿਹੀਆਂ ਹੀ ਹੋਰ ਬਹੁਤ ਹੈਰਾਨ ਕਰ ਦੇਣ ਵਾਲੀਆਂ ਜਾਣਕਾਰੀਆਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝੇ ਕਰਾਂਗੇ, ਸੋ ਕਿਰਪਾ ਕਰਕੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਕਿਹਾ ਜਾਂਦਾ ਹੈ ਕਿ ਜਦੋਂ ਕਿੱਕਰ ਪਹਿਲਵਾਨ ਦਾ ਜਨਮ ਹੋਇਆ ਤਾਂ ਉਹ ਸਿਰਫ 7 ਮਹੀਨਿਆਂ ਦਾ ਸੀ, ਭਾਵ ਕਿ ਉਹ ਸਤਮਾਇਆ ਜੰਮਿਆ ਸੀ ਅਤੇ ਉਸ ਦੇ ਜਿੰਦਾ ਬਚਣ ਦੀ ਵੀ ਕੋਈ ਉਮੀਦ ਨਹੀਂ ਸੀ। ਪਰ ਕੁਦਰਤ ਦੀ ਐਸੀ ਖੇਡ ਵਰਤੀ ਕਿ ਸਤਮਾਇਆ ਜੰਮਿਆ ਕਮਜ਼ੋਰਾ ਜਿਹਾ ਬਾਲਕ ਇੱਕ ਦਿਨ ਦੇਸ਼ ਅਤੇ ਦੁਨੀਆ ਦਾ ਸਭ ਤੋਂ ਵੱਧ ਤਾਕਤਵਰ ਇਨਸਾਨ ਬਣ ਗਿਆ। ਕਿੱਕਰ ਪਹਿਲਵਾਨ ਦਾ ਜੱਦੀ ਪਿੰਡ ਘਣੀਏ ਕੇ ਲਾਹੌਰ ਵਿੱਚ ਪੈਂਦਾ ਹੈ, ਜੋ ਲਾਹੌਰ ਤੋਂ 13 ਮੀਲ ਦੂਰੀ ਤੇ ਸਥਿਤ ਹੈ। ਇਸੇ ਪਿੰਡ ਵਿੱਚ ਅੱਜ ਕਿੱਕਰ ਸਿੰਘ ਦੀ ਸਮਾਧ ਬਣੀ ਹੋਈ ਹੈ ਤੇ ਜਿੱਥੇ ਇਲਾਕੇ ਦੇ ਲੋਕ ਉਸ ਨੂੰ ਰੱਬ ਵਾਂਗ ਪੂਜਦੇ ਹਨ। ਵੈਸੇ ਕਿੱਕਰ ਸਿੰਘ ਦੇ ਵੱਡ ਵਡੇਰਿਆਂ ਦਾ ਸੰਬੰਧ ਤਰਨਤਾਰਨ ਦੇ ਪਿੰਡ ਦਦੇਹਰ ਸਾਹਿਬ ਨਾਲ ਵੀ ਜੁੜਦਾ ਹੈ। ਅਕਬਰ ਬਾਦਸ਼ਾਹ ਦੇ ਸਮੇਂ ਜੰਬੂ ਨਾਮ ਦਾ ਆਦਮੀ ਕਿੱਕਰ ਪਹਿਲਵਾਨ ਦੇ ਖਾਨਦਾਨ ਦਾ ਮੋਢੀ ਹੁੰਦਾ ਸੀ, ਜੋ ਸੰਧੂ ਜੱਟ ਗੋਤ ਨਾਲ ਸੰਬੰਧ ਰੱਖਦਾ ਸੀ। ਇਸੇ ਜੰਬੂ ਦੇ 3 ਪੁੱਤਰਾਂ ਵਿੱਚੋਂ ਸਭ ਤੋਂ ਛੋਟੇ ਪੁੱਤਰ ਘਣੀਏ ਨੇ ਲਾਹੌਰ ਦੇ ਇਸ ਇਲਾਕੇ ਵਿੱਚ ਆ ਕੇ ਘਣੀਏ ਕਾ ਪਿੰਡ ਵਸਾਇਆ। ਜੰਬੂ ਦੇ 3 ਪੁੱਤਰਾਂ ਵਿੱਚੋਂ ਘਣੀਏ ਦੀ 11ਵੀਂ ਪੀੜ੍ਹੀ ਵਿੱਚੋਂ ਅਲੋਪ ਸਿੰਘ ਹੋਇਆ। ਉਹ ਭਾਗਾਂ ਵਾਲਾ ਇਨਸਾਨ ਸੀ ਜੋ ਕਿੱਕਰ ਸਿੰਘ ਪਹਿਲਵਾਨ ਦਾ ਦਾਦਾ ਬਣਿਆ। ਅਲੋਪ ਸਿੰਘ ਦੇ 3 ਪੁੱਤਰ ਸਨ ਅਤੇ ਪਰਿਵਾਰ ਬਹੁਤ ਜ਼ਿਆਦਾ ਗਰੀਬੀ ਵਿੱਚ ਜੀ ਰਿਹਾ ਸੀ। ਘਰ ਦੀ ਮਾਲਕੀ ਜ਼ਮੀਨ ਕਈ ਪਰਿਵਾਰਾਂ ਵਿੱਚ ਵੰਡੀ ਗਈ। ਇਸ ਗਰੀਬੀ ਨੂੰ ਦੂਰ ਕਰਨ ਲਈ ਅਲੋਪ ਸਿੰਘ ਦਾ ਪੁੱਤਰ ਜਵਾਲਾ ਸਿੰਘ ਊਠਾਂ ਨਾਲ ਢੋਆ ਢੁਆਈ ਦਾ ਕੰਮ ਕਰਦਾ ਹੁੰਦਾ ਸੀ। ਜਵਾਲਾ ਸਿੰਘ ਆਪ ਵੀ ਆਪਣੇ ਹੱਡਾਂ ਪੈਰਾਂ ਦਾ ਕਾਫੀ ਖੁੱਲ੍ਹਾ ਸੀ ਤੇ ਉਸ ਨੂੰ ਪਹਿਲਵਾਨੀ ਦਾ ਵੀ ਬਹੁਤ ਸ਼ੌਕ ਸੀ, ਪਰ ਅੰਤਾਂ ਦੀ ਗਰੀਬੀ ਨੇ ਉਸ ਦੇ ਚਾਅ ਵਿੱਚੇ ਹੀ ਮਾਰ ਦਿੱਤੇ।
ਕਿੱਕਰ ਸਿੰਘ ਦਾ ਜਨਮ ਜਵਾਲਾ ਸਿੰਘ ਦੇ ਘਰ 19 ਅਕਤੂਬਰ 2 ਕੱਤਕ ਦਿਨ ਮੰਗਲਵਾਰ 1857 ਈਸਵੀ ਨੂੰ ਹੋਇਆ। ਇਸੇ ਸਾਲ ਹੀ ਭਾਰਤੀਆਂ ਨੇ ਆਜ਼ਾਦੀ ਦੀ ਲੜਾਈ ਸ਼ੁਰੂ ਕੀਤੀ ਸੀ। ਕਿੱਕਰ ਸਿੰਘ ਦੇ ਪਿਤਾ ਜਵਾਲਾ ਸਿੰਘ ਦੀ ਰੀਝ ਸੀ ਕਿ ਮੇਰਾ ਪੁੱਤ ਵੱਡਾ ਹੋ ਕੇ ਪਹਿਲਵਾਨ ਬਣੇ, ਪਰ ਜਦੋਂ ਕਿੱਕਰ ਸਿੰਘ 7 ਮਹੀਨਿਆਂ ਦਾ ਜੰਮਿਆ ਤਾਂ ਉਸ ਦਾ ਦਿਲ ਟੁੱਟ ਗਿਆ। ਕਿੱਕਰ ਸਿੰਘ ਦਾ ਅਸਲੀ ਨਾਮ ਪ੍ਰੇਮ ਸਿੰਘ ਸੀ ਅਤੇ ਸਾਰਾ ਪਰਿਵਾਰ ਉਸਦੇ ਜਿਉਂਦੇ ਬਚ ਜਾਣ ਦੀਆਂ ਹੀ ਦੁਆਵਾਂ ਮੰਗ ਰਿਹਾ ਸੀ। ਪਰ ਫੇਰ ਕੁਦਰਤ ਦੀ ਖੇਡ ਐਸੀ ਵਰਤੀ ਕਿ ਉਹ ਕਮਜ਼ੋਰਾ ਜਿਹਾ ਬੱਚਾ ਦੇਖਦੇ ਹੀ ਦੇਖਦੇ ਪੂਰਾ ਸਿਹਤਮੰਦ ਹੋ ਗਿਆ ਤੇ ਇੱਕ ਦਿਨ ਪੂਰੀ ਦੁਨੀਆ ਦਾ ਤਾਕਤਵਰ ਇਨਸਾਨ ਬਣ ਗਿਆ। 12-13 ਸਾਲ ਦੀ ਉਮਰ ਵਿੱਚ ਹੀ ਉਹ ਕਿਸੇ ਚੰਗੇ ਪਹਿਲਵਾਨ ਤੋਂ ਘੱਟ ਨਹੀਂ ਸੀ ਦਿਸਦਾ। ਜਵਾਨੀ ਵਿੱਚ ਉਸਨੇ ਆਪਣੇ ਇਲਾਕੇ ਵਿੱਚ ਜ਼ੋਰ ਕਰਨ ਲਈ ਆਪਣੇ ਬਰੋਬਰ ਦਾ ਪਹਿਲਵਾਨ ਲੱਭਣਾ ਪੈਂਦਾ ਸੀ। ਕਿੱਕਰ ਸਿੰਘ ਦਾ ਬਚਪਨ ਕਾਫੀ ਸਮਾਂ ਆਪਣੇ ਨਾਨਕੇ ਪਿੰਡ ਨੂਰਪੁਰ ਵਿੱਚ ਵੀ ਗੁਜ਼ਰਿਆ ਅਤੇ ਗੁਲਾਮੀ ਨਾਮ ਦੇ ਪਹਿਲਵਾਨ ਨੂੰ ਉਸਨੇ ਆਪਣਾ ਗੁਰੂ ਧਾਰਿਆ। ਉਸਨੇ ਪਹਿਲਵਾਨੀ ਦੇ ਮੁੱਢਲੇ ਦਾਅ ਪੇਚ ਗੁਲਾਮੀ ਤੋਂ ਹੀ ਸਿੱਖੇ। 12-13 ਸਾਲ ਦੀ ਉਮਰ ਵਿੱਚ ਹੀ ਉਸਦੇ ਪਿਤਾ ਜਵਾਲਾ ਸਿੰਘ ਦੀ ਮੌਤ ਹੋ ਗਈ। ਹੁਣ ਉਸਦਾ ਚਾਚਾ ਦੇਵਾ ਸਿੰਘ ਹਮੇਸ਼ਾ ਉਸਦੇ ਨਾਲ ਰਹਿੰਦਾ ਸੀ ਤੇ ਉਸਦੇ ਖੁਰਾਕ, ਉਸਦੀ ਮਿਹਨਤ ਦਾ ਧਿਆਨ ਰੱਖਦਾ ਸੀ। ਪਿਤਾ ਦੀ ਮੌਤ ਤੋਂ ਬਾਅਦ ਉਹ ਆਪਣੇ ਪਿੰਡ ਘੜੀਏ ਆ ਗਿਆ, ਜਿੱਥੇ ਉਸਨੇ ਵਸਾਵਾ ਸਿੰਘ ਪਹਿਲਵਾਨ ਨਾਲ ਜ਼ੋਰ ਕਰਨਾ ਸ਼ੁਰੂ ਕਰ ਦਿੱਤਾ। ਇਸ ਤੋਂ ਕੁਝ ਚਿਰ ਬਾਅਦ ਉਸਨੇ ਬੂਟੇ ਪਹਿਲਵਾਨ ਨੂੰ ਵੀ ਆਪਣਾ ਗੁਰੂ ਧਾਰਿਆ ਸੀ। ਕਹਿੰਦੇ ਹਨ ਕਿ ਕਿੱਕਰ ਪਹਿਲਵਾਨ ਹਰ ਰੋਜ਼ ਖੁਰਾਕ ਵਿੱਚ 1 ਕਿਲੋ ਬਦਾਮਾਂ ਦੀ ਸਰਦਾਈ, 3 ਕਿਲੋ ਮੁਰਗੇ ਦਾ ਮੀਟ ਤੇ 2 ਕਿਲੋ ਬੱਕਰੇ ਦਾ ਭੁੰਨਿਆ ਹੋਇਆ ਮਾਸ, ਮੁਰੱਬਾ, ਫਲ ਤੋਂ ਇਲਾਵਾ ਦੁੱਧ ਅਤੇ ਦਹੀਂ ਜਿੰਨਾ ਹਜ਼ਮ ਹੋ ਸਕੇ ਓਨਾ ਹੀ ਖਾ ਜਾਂਦਾ ਸੀ। ਪਹਿਲਵਾਨ ਦੇ ਸਰੀਰ ਦੀ ਮਾਲਸ਼ ਕਰਨ ਲਈ ਪੱਕੇ ਤੌਰ ਤੇ 3 ਮਾਲਸ਼ੀਏ ਰੱਖੇ ਹੋਏ ਸਨ। ਇੰਨੀ ਖੁਰਾਕ ਪਚਾਉਣ ਲਈ ਉਹ ਹਰ ਰੋਜ਼ 10 ਮੀਲ ਦੌੜਦਾ, ਹਜ਼ਾਰਾਂ ਡੰਡ ਬੈਠਕਾਂ ਕੱਢਦਾ, ਹੱਥੀਂ ਚੱਕੀ ਘੁਮਾ ਕੇ ਦਾਣੇ ਪੀਂਹਦਾ, ਹੱਥੀਂ ਖੂਹ ਗੇੜ ਕੇ ਸਾਰੇ ਪਿੰਡ ਦੀਆਂ ਮੱਝਾਂ ਜੋਗਾ ਪਾਣੀ ਵੀ ਕੱਢਦਾ। ਇੱਥੇ ਹੀ ਬੱਸ ਨਹੀਂ, ਜ਼ੋਰ ਕਰਨ ਲੱਗਾ ਉਹ ਗਲ ਵਿੱਚ ਚੱਕੀ ਦਾ ਪੁੜ ਪਾ ਕੇ ਵਰਜਿਸ਼ ਕਰਦਾ ਸੀ। ਇੰਨੀ ਮਿਹਨਤ ਕਾਰਨ ਉਸਦੇ ਮੋਢੇ ਅਤੇ ਹੱਥ ਖੁਰਦਰੇ ਹੋ ਗਏ ਸਨ, ਜੋ ਦੇਖਣ ਵਾਲੇ ਨੂੰ ਬੜੇ ਅਜੀਬ ਲੱਗਦੇ ਸਨ। ਕਹਿੰਦੇ ਹਨ ਕਿ ਜਿਸ ਕਹੀ ਨਾਲ ਕਿੱਕਰ ਪਹਿਲਵਾਨ ਖੇਤੀ ਦਾ ਕੰਮ ਕਰਦਾ ਸੀ, ਉਸ ਦਾ ਭਾਰ ਲਗਭਗ 15 ਕਿਲੋ ਤੋਂ ਵੀ ਵੱਧ ਸੀ। ਇੰਨਾ ਜ਼ੋਰ ਕਰਨ ਤੋਂ ਬਾਅਦ ਵੀ ਜਦੋਂ ਉਸ ਦਾ ਮਨ ਨਹੀਂ ਸੀ ਭਰਦਾ ਤਾਂ ਕੋਈ ਬੰਦਾ ਬਰਾਬਰ ਦਾ ਨਾ ਟੱਕਰਨ ਕਰਕੇ ਕਿੱਕਰ ਪਹਿਲਵਾਨ ਹਰ ਰੋਜ਼ ਕਈ ਵਾਰ ਰੁੱਖਾਂ ਨਾਲ ਜੱਫੇ ਮਾਰਨ ਲੱਗ ਪੈਂਦਾ ਸੀ, ਜਿਸ ਨੂੰ ਦੇਖ ਕੇ ਲੋਕ ਹੈਰਾਨ ਰਹਿ ਜਾਂਦੇ ਸਨ। ਇੱਦਾਂ ਕਰਦੇ ਕਰਦੇ ਇੱਕ ਵਾਰ ਉਸਨੇ ਕਾਫੀ ਵੱਡੀ ਕਿੱਕਰ ਜੱਫਾ ਪਾ ਕੇ ਜੜ੍ਹਾਂ ਤੋਂ ਹੀ ਪੱਟ ਸੁੱਟੀ। ਇਸੇ ਕਰਕੇ ਹੀ ਉਸ ਦਾ ਨਾਮ ਪ੍ਰੇਮ ਸਿੰਘ ਤੋਂ ਕਿੱਕਰ ਸਿੰਘ ਪਹਿਲਵਾਨ ਪਿਆ। ਕਿੱਕਰ ਸਿੰਘ ਜਦੋਂ ਕੱਪੜੇ ਲਾਹੁੰਦਾ ਤਾਂ ਲੋਕਾਂ ਦੀਆਂ ਅੱਖਾਂ ਟੱਡੀਆਂ ਰਹਿ ਜਾਂਦੀਆਂ ਕਿ ਇਹ ਤਾਂ ਕੋਈ ਦੇਵ ਆ ਗਿਆ ਹੈ। ਹੌਲੀ ਹੌਲੀ ਕਿੱਕਰ ਸਿੰਘ ਦੀ ਚੜ੍ਹਤ ਪੂਰੇ ਭਾਰਤ ਵਿੱਚ ਫੈਲ ਗਈ। ਉਸ ਵਕਤ ਪੂਰੇ ਭਾਰਤ ਵਿੱਚ ਕਿੱਕਰ ਸਿੰਘ ਦੇ ਬਰਾਬਰ ਦਾ ਕੋਈ ਵੀ ਪਹਿਲਵਾਨ ਨਹੀਂ ਸੀ। ਭਾਰਤ ਵੱਖੋ ਵੱਖ ਰਿਆਸਤਾਂ ਵਿੱਚ ਵੰਡਿਆ ਹੋਣ ਕਰਕੇ ਕਿੱਕਰ ਸਿੰਘ ਨੇ ਹਰੇਕ ਰਿਆਸਤ ਵਿੱਚ ਜਾ ਕੇ ਉਸ ਦੇ ਪਹਿਲਵਾਨ ਨੂੰ ਹਰਾਇਆ।
ਭਾਰਤ ਦੇ ਰਾਜੇ ਬਾਹਰਲੇ ਮੁਲਕਾਂ ਵਿੱਚ ਜਾਣ ਸਮੇਂ ਆਪਣੇ ਨਾਲ ਪਹਿਲਵਾਨ ਵੀ ਲੈ ਕੇ ਜਾਂਦੇ ਸਨ ਤੇ ਉਹਨਾਂ ਦਿਨਾਂ ਵਿੱਚ ਗੁਲਾਮ ਨਾਮ ਦਾ ਰੁਸਤਮੇ ਹਿੰਦ ਪਹਿਲਵਾਨ ਉਸ ਵਕਤ ਪੂਰੀ ਦੁਨੀਆ ਦੇ ਪਹਿਲਵਾਨਾਂ ਨੂੰ ਚਿੱਤ ਕਰਕੇ ਭਾਰਤ ਆਇਆ ਸੀ ਤੇ ਭਾਰਤ ਆਉਂਦੇ ਹੀ ਉਹਦਾ ਪੇਚਾ ਕਿੱਕਰ ਸਿੰਘ ਨਾਲ ਪੈ ਗਿਆ। ਸਿਰਫ 10 ਮਿੰਟਾਂ ਵਿੱਚ ਹੀ ਕਿੱਕਰ ਪਹਿਲਵਾਨ ਨੇ ਗੁਲਾਮ ਦਾ ਮੂੰਹ ਮਿੱਟੀ ਵਿੱਚ ਐਸਾ ਗੱਡਿਆ ਕਿ ਉਸ ਦੀਆਂ ਚੀਕਾਂ ਨਿਕਲ ਗਈਆਂ। ਇਸ ਉੱਤੇ ਗੁਲਾਮ ਨੂੰ ਬਹੁਤ ਜ਼ਿਆਦਾ ਬੇਇੱਜ਼ਤੀ ਮਹਿਸੂਸ ਹੋਈ। ਇਸ ਤੋਂ ਬਾਅਦ ਉਸਨੇ 3 ਕੁਸ਼ਤੀਆਂ ਕਿੱਕਰ ਪਹਿਲਵਾਨ ਨਾਲ ਹੋਰ ਲੜੀਆਂ। ਗੁਲਾਮ ਨਾਲ ਲਾਹੌਰ ਵਿੱਚ ਕਿੱਕਰ ਪਹਿਲਵਾਨ ਨੇ ਕਰੀਬ 3 ਘੰਟੇ ਤੋਂ ਵੱਧ ਕੁਸ਼ਤੀ ਲੜੀ, ਪਰ ਕੋਈ ਵੀ ਫੈਸਲਾ ਨਾ ਹੋ ਸਕਿਆ। ਰਾਤ ਨੂੰ ਗੁਲਾਮ ਇੰਨਾ ਥੱਕ ਗਿਆ ਸੀ ਕਿ ਉਸ ਤੋਂ ਤੁਰਿਆ ਨਹੀਂ ਸੀ ਜਾਂਦਾ, ਪਰ ਉਸ ਦੇ ਸਾਹਮਣੇ ਹੀ ਕਿੱਕਰ ਪਹਿਲਵਾਨ ਅਜੇ ਡੰਡ ਬੈਠਕਾਂ ਕੱਢ ਰਿਹਾ ਸੀ। ਇਹ ਵੇਖ ਕੇ ਗੁਲਾਮ ਇੰਨਾ ਡਰ ਗਿਆ ਕਿ 3 ਘੰਟੇ ਤੋਂ ਵੱਧ ਸਮਾਂ ਕੁਸ਼ਤੀ ਲੜਨ ਤੇ ਵੀ ਮੈਂ ਤਾਂ ਇੰਨਾ ਥੱਕ ਗਿਆ ਤੇ ਕਿੱਕਰ ਅਜੇ ਵੀ ਡੰਡ ਬੈਠਕਾਂ ਕੱਢ ਰਿਹਾ। ਉਹ ਕੁਸ਼ਤੀ ਛੱਡ ਕੇ ਵਿੱਚੇ ਹੀ ਰਾਤੋਂ ਰਾਤ ਜੋਧਪੁਰ ਭੱਜ ਗਿਆ ਸੀ, ਪਰ ਕਿੱਕਰ ਉਸਦੇ ਮਗਰ ਜੋਧਪੁਰ ਪਹੁੰਚ ਗਿਆ। ਗੁਲਾਮ ਭਲਵਾਨ ਨੂੰ ਜਦੋਂ ਇਸ ਗੱਲ ਬਾਰੇ ਪਤਾ ਲੱਗਾ ਕਿ ਕਿੱਕਰ ਮੇਰੇ ਮਗਰ ਆ ਗਿਆ ਤਾਂ ਉਹ ਜੋਧਪੁਰ ਤੋਂ ਵੀ ਭੱਜ ਗਿਆ। ਅਖੀਰ ਫਿਰ ਗੁਲਾਮ ਕਿੱਕਰ ਪਹਿਲਵਾਨ ਨਾਲ ਇੰਦੌਰ ਵਿੱਚ ਘੁਲਿਆ, ਪਰ 10 ਮਿੰਟਾਂ ਵਿੱਚ ਹੀ ਕਿੱਕਰ ਪਹਿਲਵਾਨ ਨੇ ਗੁਲਾਮ ਦੇ ਧੌਲਾਂ ਮਾਰ-ਮਾਰ ਕੇ ਹੀ ਉਸ ਨੂੰ ਬੇਹੋਸ਼ ਕਰ ਦਿੱਤਾ ਤੇ ਲੋਕਾਂ ਨੇ ਮਸਾਂ ਹੀ ਕਿੱਕਰ ਕੋਲੋਂ ਗੁਲਾਮ ਦੀ ਜਾਨ ਬਚਾਈ ਸੀ। ਇਸ ਤੋਂ ਬਾਅਦ ਉਸਨੇ ਰੁਸਤਮ ਹਿੰਦ ਕੱਲੂ ਪਹਿਲਵਾਨ ਨੂੰ ਹਰਾ ਦਿੱਤਾ। ਉਹ ਪਹਿਲਵਾਨੀ ਬੜੇ ਸਲੀਕੇ ਨਾਲ ਖੇਡਦਾ ਸੀ। ਕਿੱਕਰ ਪਹਿਲਵਾਨ ਨੇ ਆਪਣੀ ਜ਼ਿੰਦਗੀ ਦੀ ਆਖਰੀ ਕੁਸ਼ਤੀ 13 ਦਸੰਬਰ 1911 ਨੂੰ ਕੱਲੂ ਪਹਿਲਵਾਨ ਨਾਲ ਦਿੱਲੀ ਦਰਬਾਰ ਵਿੱਚ ਲੜੀ, ਜਿੱਥੇ ਉਸਨੇ ਕੱਲੂ ਪਹਿਲਵਾਨ ਦਾ ਇੱਕ ਮੋਢਾ ਹੀ ਉਤਾਰ ਦਿੱਤਾ ਸੀ। ਉਸ ਤੋਂ ਬਾਅਦ ਉਸਨੇ ਕਦੇ ਵੀ ਕੁਸ਼ਤੀ ਨਹੀਂ ਲੜੀ ਤੇ ਹੁਣ ਉਹ ਬਿਮਾਰ ਰਹਿਣ ਲੱਗਾ ਸੀ। ਕਿੱਕਰ ਪਹਿਲਵਾਨ ਦੀਆਂ 2 ਸ਼ਾਦੀਆਂ ਹੋਈਆਂ। ਉਸ ਦੀ ਪਹਿਲੀ ਪਤਨੀ ਦਾ ਨਾਮ ਰੂਪ ਕੌਰ ਅਤੇ ਦੂਜੀ ਦਾ ਨਾਮ ਅਤਰ ਕੌਰ ਸੀ, ਜਿਨ੍ਹਾਂ ਦੀ ਕੁੱਖੋਂ 4 ਪੁੱਤਰ ਪੈਦਾ ਹੋਏ। ਕਿੱਕਰ ਪਹਿਲਵਾਨ ਦੇ ਪੁੱਤਰਾਂ ਨੇ ਵੀ ਪਹਿਲਵਾਨੀ ਸ਼ੁਰੂ ਕੀਤੀ, ਪਰ ਉਹ ਕਿੱਕਰ ਪਹਿਲਵਾਨ ਜਿੰਨੇ ਮਸ਼ਹੂਰ ਨਾ ਹੋਏ। ਕਿੱਕਰ ਪਹਿਲਵਾਨ ਬੜੇ ਹੀ ਅੜਬ ਸੁਭਾਅ ਦਾ ਮਾਲਕ ਸੀ ਅਤੇ ਜ਼ਿੰਦਗੀ ਵਿੱਚ ਕਦੇ ਵੀ ਉਸਨੇ ਕਿਸੇ ਤੋਂ ਖੈਰਾਤ ਨਹੀਂ ਸੀ ਲਈ ਤੇ ਆਪਣਾ ਬਣਦਾ ਹੱਕ ਕਦੇ ਕਿਸੇ ਕੋਲ ਰਹਿਣ ਨਹੀਂ ਸੀ ਦਿੱਤਾ। ਉਹ ਸਿੱਖ ਧਰਮ ਵਿੱਚ ਬੜਾ ਪੱਕਾ ਸੀ। ਇੱਕ ਵਾਰ ਇੱਕ ਮੁਸਲਮਾਨ ਰਾਜੇ ਨੇ ਕਿੱਕਰ ਨਾਲ ਆਪਣੀ ਧੀ ਵਿਆਹੁਣੀ ਚਾਹੀ, ਪਰ ਉਸਨੇ ਅੱਗੋਂ ਉੱਤਰ ਦਿੱਤਾ ਕਿ ਮੈਂ ਸਿੱਖਾਂ ਦਾ ਇੱਕੋ ਇੱਕ ਪਹਿਲਵਾਨ ਹਾਂ ਜਿਸ ਤੇ ਪੂਰੀ ਸਿੱਖ ਕੌਮ ਮਾਣ ਕਰਦੀ ਹੈ। ਮੈਂ ਸਿੱਖ ਕੌਮ ਨਾਲ ਧੋਖਾ ਨਹੀਂ ਕਰ ਸਕਦਾ, ਕਿਉਂਕਿ ਜੇ ਤੇਰੀ ਲੜਕੀ ਨਾਲ ਮੈਂ ਵਿਆਹ ਕਰਵਾ ਲਿਆ ਤਾਂ ਮੈਨੂੰ ਆਪਣਾ ਧਰਮ ਬਦਲਣਾ ਪਵੇਗਾ। ਦੁਨੀਆ ਦੇ ਇਸ ਮਹਾਨ ਪਹਿਲਵਾਨ ਨੇ 18 ਜਨਵਰੀ 1914 ਨੂੰ ਆਖਰੀ ਸਾਹ ਲਏ। ਉਸ ਤੋਂ ਬਾਅਦ ਅੱਜ ਤੱਕ ਕੋਈ ਵੀ ਉਸ ਦੇ ਬਰਾਬਰ ਦਾ ਨਹੀਂ ਜੰਮਿਆ ਤੇ ਅੱਜ ਵੀ ਉਸ ਦੀ ਸਮਾਧ ਨੂੰ ਲੋਕ ਲਾਹੌਰ ਤੋਂ ਘੜੀਏ ਕੇ ਪਿੰਡ ਵਿੱਚ ਰੱਬ ਵਾਂਗ ਪੂਜਦੇ ਹਨ। ਸੋ ਦੋਸਤੋ, ਇਹ ਸੀ ਮਹਾਨ ਸਿੱਖ ਪਹਿਲਵਾਨ ਕਿੱਕਰ ਸਿੰਘ ਦੀ ਕਹਾਣੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।